ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Guru Harkirpa dairy farming ਤੇ। ਅੱਜ ਪਿੰਡ ਚੜਿੱਕ ਪਹੁੰਚੇ ਆ ਜੀ, ਮੋਗੇ ਦੇ ਨਾਲ ਪਿੰਡ ਆ ਚੜਿੱਕ। ਮੈਂ ਤੁਹਾਨੂੰ ਇੱਕ ਨੀਲੀ ਰਾਵੀ ਫਾਰਮ ਦਿਖਾਉਣਾ ਹੁੰਦਾ। ਸਾਡੇ ਪਿੰਡ ਮਣੀ ਆ ਮੁੰਡਾ, ਉਹਦੇ ਨਾਨਕਿਆਂ ਦਾ ਘਰ ਆ ਜੀ ਇਹ, ਤੇ ਪਸ਼ੂ ਖਰਾਬ ਬਹੁਤ ਕਰੀ ਜਾਂਦੇ ਸੀ ਤੇ ਇਹ ਮੈਨੂੰ ਕਹਿੰਦਾ ਵੀ ਡਾਕਟਰ ਜਾਣਾ ਆਪਾਂ ਯਾਰ, ਚੱਲ ਕੇ ਆਈਏ ਵੀ ਪ੍ਰੋਬਲਮ ਆ ਰਹੀ ਹੈ। ਖੇਤਾਂ 'ਚ ਘਰ ਆ ਬਾਈਆਂ ਦਾ ਤੇ ਕੋਈ ਥਾਂ ਦੀ ਦਿੱਕਤ ਨਹੀਂ, ਖੁੱਲ੍ਹਾ ਥਾਂ ਵਧੀਆ। ਤੁਹਾਨੂੰ ਪਸ਼ੂ ਦਿਖਾਉਣੇ ਆ ਸਾਰੇ ਜੀ। ਆਹ ਗਾਂ ਅੱਜ ਚੈੱਕ ਕੀਤੀ ਆ, ਇਹਨੂੰ ਕਿੰਨਾ ਚਿਰ ਹੋ ਗਿਆ ਜੀ ਮਣੀ?
ਦੋ ਮਹੀਨੇ।
ਦੋ ਮਹੀਨੇ ਹੋ ਗਏ ਸੀ, ਇਹ ਖਾਲੀ ਆ ਜੀ, ਠੀਕ ਹੈ। ਆਹ ਗਾਂ ਨੂੰ ਤਿੰਨ ਮਹੀਨੇ ਹੋ ਗਏ ਸੀ, ਇਹ ਵੀ ਖਾਲੀ ਆ। ਆਹ ਗਾਂ ਦੇ ਅੱਜ ਇਹ ਹੀ ਕੀਤੀ ਆ, ਠੀਕ ਹੈ। ਆਹ ਗਾਂ ਦੇ ਦੋ ਚਾਰ ਦਿਨ ਹੋ ਗਏ ਟੀਕਾ ਭਰੇ ਨੂੰ। ਆਹ ਗਾਂ ਕੱਲੀ ਗੱਭਣ ਆ ਨਾ?
ਇੱਕ ਗਾਂ ਹੀ ਗੱਭਣ।
ਇੱਕ ਗੱਭਣ ਆ ਜੀ। ਤੁਸੀਂ ਦੇਖ ਲਓ ਵੀ ਚਾਰ ਗਾਵਾਂ ਆ। ਝੋਟੀਆਂ ਨੂੰ ਵੀ ਤੁਸੀਂ ਦੇਖ ਲਓ ਵੀ ਬਾਈ, ਚਲੋ ਮੰਨਦੇ ਆ ਡਾਕਟਰ ਜਿਹੜਾ ਇਹਨਾਂ ਦੇ ਆਉਂਦਾ ਸਹੀ ਹੈ ਤੇ, ਪਰ ਗੱਲ ਇਹ ਦੇਖੋ ਤੁਸੀਂ, ਸਾਲ ਸਾਲ ਹੋ ਗਿਆ ਬਾਈ ਪਸ਼ੂ ਸੂਇਆਂ ਨੂੰ। ਆਪਾਂ ਡਾਕਟਰ ਨੂੰ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਬਾਈ ਇਕੱਲਾ ਮਿਨਰਲ ਮਿਕਸਚਰ ਪਵਾਈ ਜਾਂਦਾ ਪਸ਼ੂਆਂ ਨੂੰ, ਪਰ ਇਹਨਾਂ ਨੂੰ ਲੋੜ ਬਾਈਪਾਸ ਫੈਟ ਦੀ ਆ, ਠੀਕ ਹੈ। ਵਜਨ ਦੇਖੋ ਤੁਸੀਂ, ਕਿਸੇ ਗਾਂ ਦਾ ਨਹੀਂ ਪੂਰਾ। ਆਹ ਗਾਂ ਤੇ ਚਮਕ ਹੈਗੀ ਹੈ, ਚਲੋ ਠੀਕ ਹੈ। ਉਹ ਪਰਲੀ ਗਾਂ ਦਾ ਵਜਨ ਸੀਗਾ, ਉਹ ਵੀ ਗੱਭਣ ਹੋ ਗਈ। ਜੇ ਪ੍ਰੋਪਰ ਵਜਨ ਪੂਰਾ ਹੈ ਤਾਂ ਪਸ਼ੂ ਨੇ ਗੱਭਣ ਹੋ ਹੀ ਜਾਣਾ ਜੀ। ਦੇਖੋ ਤੁਸੀਂ ਹੁਣ ਆਹ ਗਾਂ ਦਾ ਲਿੱਸੀ ਬਹੁਤ ਜ਼ਿਆਦੇ ਆ, ਠੀਕ ਹੈ। ਸਾਲ ਸਾਲ ਸਵਾ ਸਵਾ ਸਾਲ ਇਹਨਾਂ ਨੂੰ ਸੂਈਆਂ ਨੂੰ ਹੋ ਗਿਆ। ਕਈ ਗਾਵਾਂ ਨੀਮਕ ਵੀ ਹੈ ਇਹਦੇ, ਦੇਖੋ ਥਣ ਚਿੱਟੇ ਹੋਏ ਪਏ ਆ, ਖੂਨ ਦੀ ਕਮੀ ਵੀ ਹੈ ਇਹਦੇ 'ਚ, ਠੀਕ ਆ। ਉਦੋਂ ਵੀ ਪਸ਼ੂ ਨੂੰ ਕੁਛ ਨਹੀਂ ਲੱਗਦਾ ਗਾ, ਠੀਕ ਆ। ਇਹਨੂੰ ਲੋੜ ਹੈਗੀ ਆ ਬਾਈਪਾਸ ਫੈਟ ਦੀ ਤੇ ਮਿਨਰਲ ਮਿਕਸਚਰ ਦੋਵੇਂ ਮਿਲਾ ਕੇ ਦਿੱਤੇ ਜਾਣ। ਡੇਅਰੀ ਪ੍ਰੋਟੀਨ ਇਹਨਾਂ ਨੇ ਸ਼ੁਰੂ ਕੀਤਾ ਸੀ, ਬਾਈ ਬੰਦ ਕਰਾ ਗਿਆ, ਕਹਿੰਦਾ ਆਖੇ ਜ਼ਿਆਦਾ ਦੁੱਧ ਵਾਲੇ ਪਸ਼ੂ ਨੂੰ ਦਿੱਤਾ ਜਾਂਦਾ, ਘੱਟ ਵਾਲੇ ਨੂੰ ਦਿੱਤਾ ਜਾਂਦਾ। ਬਾਈ ਡੇਅਰੀ ਪ੍ਰੋਟੀਨ ਤਾਂ ਆਪਾਂ ਵਹਿੜਾਂ ਨੂੰ ਵੀ ਪਾਈ ਜਾਂਦੇ ਹਾਂ, ਹਨਾ, ਇਹ ਤਾਂ ਸਾਰੇ ਫਾਰਮਰਾਂ ਨੂੰ ਪਤਾ। ਉਹ ਤਾਂ ਹੁਣ ਕੋਈ ਦੁੱਧ ਨਹੀਂ ਦਿੰਦੀਆਂ। ਡੇਅਰੀ ਪ੍ਰੋਟੀਨ ਦਾ ਮਤਲਬ ਉਹ 'ਚ ਫੈਟ, ਬਾਈਪਾਸ ਫੈਟ ਹੁੰਦੀ ਆ, ਫਾਈਬਰ ਹੁੰਦਾ ਤੇ ਪਸ਼ੂ ਰਾਜੀ ਹੋ ਜਾਂਦਾ ਜੀ। ਪ੍ਰੋਟੀਨ ਚਾਹੀਦਾ, ਕਹਿਣ ਦਾ ਮਤਲਬ ਇਹਨਾਂ ਨੂੰ ਪ੍ਰੋਟੀਨ ਤੇ ਫਾਈਬਰ ਮਿਲੂਗਾ ਤਾਂ ਫੇਰ ਹੀ ਰਾਜੀ ਹੋਣਗੇ ਜੀ। ਇਕੱਲੇ ਪ੍ਰੋਟੀਨ ਨਾਲ ਵੀ ਰਾਜੀ ਨਹੀਂ ਹੋਣਾਗਾ। ਆਪਣੇ ਤੇ ਹੀ ਲੈ ਲਓ ਤੁਸੀਂ, ਆਪਾਂ ਜਿੰਮ ਲਾਉਣੇ ਆ, ਇਕੱਲਾ ਪ੍ਰੋਟੀਨ ਖਾਈ ਜਾਂਦੇ ਆ ਤਾਂ ਰਾਜੀ ਨਹੀਂ ਨਾ ਹੁੰਦਾਗਾ ਬੰਦਾ, ਮਸਲ ਨਹੀਂ ਨਿਕਲਦੇਗੇ, ਤੇ ਨਾਲ ਤੁਹਾਨੂੰ ਫਾਈਬਰ ਤਾਂ ਲੈਣਾ ਹੀ ਪੈਣਾ, ਠੀਕ ਹੈ। ਇਸ ਕਰਕੇ ਬਈ ਡੇਅਰੀ ਪ੍ਰੋਟੀਨ ਦੀ ਇਹਨੂੰ ਲੋੜ ਸੀਗੀ ਜੀ, ਉਹ ਚੀਜ਼ ਨਹੀਂ ਦਿੱਤੀ ਗਈ ਗੀ ਤੇ ਤਾਂ ਕਰਕੇ ਬਾਈ ਦੇ ਸਾਰੇ ਪਸ਼ੂ ਰਿਪੀਟ ਕਰ ਰਹੇ ਆ, ਠੀਕ ਹੈ। ਫਾਰਮਰ ਦਾ ਦੇਖੋ ਨੋਰਮਲ ਪੈਲੀ ਵਾਲਾ ਬੰਦਾ ਵਿਚਾਰਾ ਤੇ ਸਾਰਾ ਕਾਰੋਬਾਰ ਦੁੱਧ ਤੇ ਆ, ਠੀਕ ਹੈ, ਤੇ ਪਰ ਪੱਲੇ ਕੁਛ ਨਹੀਂ ਪੈ ਰਿਹਾ ਗਾ, ਠੀਕ ਹੈ। ਕਿੰਨਾ ਕਿੰਨਾ ਕੁ ਦੁੱਧ ਪਾਉਂਦੇ ਹੋਣਗੇ ਮਣੀ ਅੰਦਾਜ਼ਾ?
ਹੁਣ ਤਾਂ ਥੋੜਾ ਹੀ ਹੈ ਜੀ, ਹੁਣ ਤਾਂ ਸਾਰੀਆਂ ਹੀ ਸੱਤ ਸੱਤ ਅੱਠ ਅੱਠ ਕਿਲੋ ਤੇ।
ਥੋੜਾ ਹੀ। ਖਰਚਾ ਵੀ ਨਹੀਂ ਕੱਢਦੀਆਂ ਜੀ ਗਾਵਾਂ ਹੁਣ ਆਪਦੀਆਂ। ਫਿਰ ਹੁਣ ਆਪਾਂ ਨੂੰ ਚਲੋ ਰਾਇ ਦੇਣੀ ਸੌਖੀ ਹੋ ਜਾਂਦੀ ਹੈ ਜੀ, ਕਈ ਬੰਦੇ ਕਹਿ ਦੇਣਗੇ ਵੀ ਯਾਰ ਇਹਨਾਂ ਨੂੰ ਇਹਨਾਂ ਨੂੰ ਸੇਵਾ ਦੀ ਲੋੜ ਆ, ਹਨਾ। ਪਰ ਇਹ ਦੇਖੋ ਵੀ ਸ਼ੁਰੂ ਸ਼ੁਰੂ ਤੋਂ ਤਾਂ ਇੰਨੀਆਂ ਲਿੱਸੀਆਂ ਨਹੀਂ ਹੋਣੀਆਂ ਗਾਵਾਂ, ਹਨਾ। ਜਦੋਂ ਹੁਣ ਰਿਪੀਟ ਹੀ ਕਰੀ ਜਾਂਦਾ ਪਸ਼ੂ, ਵਾਰੀ ਵਾਰੀ ਰਿਪੀਟ ਹੀ ਕਰੀ ਜਾਂਦਾ, ਕੋਈ ਹਾਰਮੋਨ ਨਹੀਂ ਦਿੱਤਾ ਜਾਂਦਾ, ਹਨਾ, ਕੋਈ ਪ੍ਰੋਬਲਮ ਦਿੱਕਤ ਵਧੀ ਜਾਂਦੀ ਹੈ ਪਸ਼ੂ 'ਚ, ਤਾਂ ਫਿਰ ਯਾਰ ਕੋਈ ਕਿੰਨਾ ਕੁ ਚਿਰ ਫੀਡ ਖੁਰਾਕ ਪਾਈ ਚੱਲੂਗਾ, ਹਨਾ। ਇਹਨੂੰ ਹੁਣ ਡੇਢ ਡੇਢ ਦੋ ਦੋ ਸਾਲ ਹੋ ਗਏ ਸੂਈਆਂ ਨੂੰ, ਤਾਂ ਫਿਰ ਜਦੋਂ ਦੁੱਧ ਵੀ ਘੱਟ ਜਾਂਦੀਆਂ, ਬੰਦੇ ਦਾ ਮਨ ਆਪੇ ਹੀ ਅੱਕ ਜਾਂਦਾ ਜਦੋਂ ਪੰਜ ਪੰਜ ਛੇ ਛੇ ਵਾਰੀ ਟੀਕੇ ਭਰਾਏ ਹੁੰਦੇ ਆ।
ਤਾਂ ਕਰਕੇ ਇੱਧਰ ਆਪਾਂ ਆਏ ਸੀਗੇ। ਇਹਨਾਂ ਨੂੰ ਹੁਣ ਬਾਈਆਂ ਨੂੰ ਮੈਂ ਦੱਸਿਆ, ਠੀਕ ਹੈ, ਏ ਆਈ ਜ਼ਰੂਰ ਕੀਤੀ ਆ, ਗਾਂ ਦੀ ਹੀਟ 'ਚ ਸੀਗੀ ਤੇ, ਪਰ ਮੈਂ ਇਹਨਾਂ ਨੂੰ ਇਹ ਕਿਹਾ ਵੀ ਇਹਨਾਂ ਨੂੰ ਬਾਈ ਸਪਲੀਮੈਂਟ ਦੀ ਲੋੜ ਹੈ, ਫੁੱਲ ਸਪਲੀਮੈਂਟ ਪਹਿਲਾਂ ਪਊਗਾ ਤਾਂ ਫੇਰ ਆ। ਝੋਟੀਆਂ ਬਾਈ ਕੋਲੇ ਦੋ, ਠੀਕ ਆ, ਕੱਟੀਆਂ। ਜੇ ਸਾਰੇ ਪਸ਼ੂ ਗੱਭਣ ਹੋ ਜਾਣ, ਦੇਖੋ ਤੁਸੀਂ ਪੰਜ ਪੰਜ ਸਾਢੇ ਚਾਰ ਪੰਜ ਲੱਖ ਰੁਪਈਏ ਦੇ ਹੈਗੀਆਂ ਗਾਵਾਂ, ਜੇ ਸਾਰੇ ਪਸ਼ੂ ਗੱਭਣ ਹੋ ਜਾਂਦੇ ਆ। ਤੇ ਪਰ ਇਹਨਾਂ ਦਾ ਹੁਣ ਤੁਸੀਂ ਦੇਖ ਲਓ ਵੀ ਸੱਠ ਹਜ਼ਾਰ ਦੀਆਂ ਵੀ ਨਹੀਂ ਸਾਰੀਆਂ ਸੱਤਰ ਦੀਆਂ ਵਿਕਣੀਆਂ, ਕਿਉਂ ਤਿੰਨ ਤਿੰਨ ਚਾਰ ਚਾਰ ਕਿੱਲੋ ਤਾਂ ਦੁੱਧ ਆ ਇੱਕ ਇੱਕ ਟਾਈਮ ਦਾ ਦੋਵਾਂ ਸਾਰੀਆਂ ਥੱਲੇ, ਹਨਾ। ਇੱਥੇ ਆ ਕੇ ਬੰਦਾ ਹਾਰ ਜਾਂਦਾ ਬਾਈ। ਫਿਰ ਇੱਥੇ ਹੁਣ ਕੰਮ ਵਧਾਉਣ ਨੂੰ ਜੀ ਵੀ ਕੀ ਕਰੂਗਾ ਜਦੋਂ ਬੰਦਾ ਸਾਰਾ ਕੁਝ ਇਹਨਾਂ ਨੂੰ ਹੁਣ ਇਹ ਹੈ ਕਿਉਂ ਇਹਨਾਂ ਨੂੰ ਗਾਈਡੈਂਸ ਹੀ ਨਹੀਂ ਵਿਚਾਰਿਆਂ ਨੂੰ ਸਹੀ ਮਿਲੇਗੀ। ਇਹ ਹੁਣ ਇਹਨਾਂ ਨੂੰ ਇਹ ਆਪਦੀ ਥਾਂ ਸਹੀ ਹੈ ਵੀ ਅਸੀਂ ਪਾਊਡਰ ਪਾਈ ਜਾਂਦੇ ਹਾਂ ਯਾਰ ਤੇ ਪਸ਼ੂ ਸਾਡੇ ਫੇਰ ਵੀ ਨਹੀਂ ਰਹਿ ਰਹੇ। ਇਹ ਇਹੀ ਕਹਿੰਦੇ ਸੀਗੇ ਮਣੀ ਨੂੰ, ਇਹਨਾਂ ਨੇ ਇਹ ਚੀਜ਼ ਕਹੀ, ਕਹਿੰਦੇ ਵੀ ਅਸੀਂ ਪਾਊਡਰ ਰੈਗੂਲਰ ਪਾ ਰਹੇ ਹਾਂ, ਬੋਬੀਮੈਨ ਬੀ ਪਾਊਡਰ ਪਾ ਰਹੇ ਆ, ਪਾਊਡਰ ਵੀ ਵਧੀਆ ਪਾ ਰਹੇ ਆ ਇਹ, ਪਰ ਫੇਰ ਵੀ ਪਸ਼ੂ ਇਹਨਾਂ ਦੇ ਗੱਭਣ ਨਹੀਂ ਹੋ ਰਹੇ। ਕਿਉਂ ਨਹੀਂ ਹੋ ਰਹੇ ਬਾਈ? ਇਹਨਾਂ ਦਾ ਵਜਨ ਹੀ ਨਹੀਂ ਪੂਰਾ ਹੋਇਆ। ਹਰੇਕ ਵੀਡੀਓ 'ਚ ਮੈਂ ਤੁਹਾਨੂੰ ਕਹਿੰਦਾ ਹੁੰਦਾ ਵੀ ਜਿੰਨਾ ਚਿਰ ਪਸ਼ੂ ਜਦੋਂ ਸੂਣ ਵਾਲਾ ਹੁੰਦਾ ਉੱਥੋਂ ਤੱਕ ਪਸ਼ੂ ਦਾ ਵਜਨ ਨਹੀਂ ਜਾਂਦਾ ਗਾ, ਜਿਹੜਾ ਪੰਜਾਹ ਸੱਠ ਕਿਲੋ ਵਜਨ ਪਸ਼ੂ ਦੇ ਅੰਦਰੋਂ ਨਿਕਲਿਆ ਹੁੰਦਾ, ਠੀਕ ਆ, ਉਨਾ ਚਿਰ ਪਸ਼ੂ ਗੱਭਣ ਨਹੀਂ ਹੁੰਦਾ ਗਾ। ਚਲੋ ਆਪਾਂ ਸ਼ੁਰੂ 'ਚ ਇਹਨਾਂ ਦੀਆਂ ਗਾਵਾਂ ਨਹੀਂ ਸੀ ਦੇਖੀਆਂ, ਸਾਲ ਸਾਲ ਸੂਈਆਂ ਨੂੰ ਹੋ ਗਿਆ, ਉਦੋਂ ਪਤਾ ਨਹੀਂ ਇਹਨਾਂ ਦੇ ਕੀ ਹਾਲਾਤ ਹੋਣਗੇ, ਪਰ ਅੱਜ ਇਹਨਾਂ ਦੇ ਜਿਹੜੇ ਹਾਲਾਤ ਆ ਇਹਨਾਂ ਨੇ ਗੱਭਣ ਨਹੀਂ ਹੋਣਾ ਗਾ ਜੀ। ਇਹ ਤਿੰਨ ਗਾਵਾਂ ਚਾਰ ਸਮਝ ਲਓ ਰਿਪੀਟਰ ਹੀ ਆ, ਰਿਪੀਟਰ ਹੀ ਕਹਿ ਸਕਦੇ ਹਾਂ ਆਪਾਂ, ਰਿਪੀਟਰ ਹੀ ਆ ਮਣੀ, ਸਾਲ ਸਾਲ ਹੋ ਗਿਆ ਨਾ, ਡੇਢ ਡੇਢ ਸਾਲ, ਪੰਜ ਪੰਜ ਛੇ ਛੇ ਵਾਰੀ ਟੀਕਾ ਭਰਾਇਆ ਗਿਆ ਜੀ ਇਹਨਾਂ ਦੇ।
ਰਿਪੀਟਰ ਹੀ
ਆਪ ਇਹ ਘਰੇ ਹੈ ਨਹੀਂ ਗੇ ਬਾਈ, ਆਪ ਇਹਨਾਂ ਹਾਂ ਨਵਾਂ ਫਾਰਮ ਕੀਤਾ ਇਹਨਾਂ ਨੇ, ਵਧੀਆ ਸੀ, ਕੋਈ ਐ ਨਹੀਂ ਕੋਈ ਵੀ ਫਾ ਥਾਂ ਨਹੀਂ ਚੰਗਾ ਜਾਂ ਥਾਂ ਖੁੱਲ੍ਹਾ ਨਹੀਂ ਗਾ, ਮੇਨਟੇਨੈਂਸ ਨਹੀਂ ਗਾ, ਵਧੀਆ ਸਿਸਟਮ ਹੈ, ਖੇਤ 'ਚ ਬੈਠੇ ਆ ਬਾਈ, ਠੀਕ ਹੈ।
ਇਹਨਾਂ ਨੂੰ ਨੌਲੇਜ ਨਹੀਂ ਸੀਗੇ, ਨਵਾਂ ਹੀ ਫਾਰਮ ਕੀਤਾ।
ਚਾਦਰਾਂ ਵੀ ਕੋਈ ਏਡੀਆਂ ਨੀਵੀਆਂ ਨਹੀਂ, ਉੱਚੀਆਂ ਕਰਕੇ ਪਾਈਆਂ, ਗਰਮੀ ਦੀ ਵੀ ਕੋਈ ਬਾਹਲੀ ਦਿੱਕਤ ਨਹੀਂ ਆਉਂਦੀ ਗੀ ਪਸ਼ੂਆਂ ਨੂੰ। ਪਰ ਫਿਰ ਵੀ ਦੇਖ ਲਓ ਤੁਸੀਂ ਪਸ਼ੂਆਂ ਦੇ ਹਾਲਾਤ, ਹੁਣ ਤਾਂ ਸਾਰਾ ਸੀਜ਼ਨ ਟੱਪ ਗਿਆ, ਇੱਦੂ ਬਾਅਦ ਇਹ ਕਿੱਥੋਂ ਗੱਭਣ ਹੋਣਗੀਆਂ ਬਾਈ ਜਾ ਕੇ, ਠੀਕ ਹੈ। ਇੱਥੇ ਆਪਾਂ ਕਹਿ ਤਾਂ ਦਿੰਦੇ ਹਾਂ, ਫਿਰ ਇੱਥੇ ਥੋੜ੍ਹਾ ਜਿਹਾ ਕਸੂਰ ਡਾਕਟਰਾਂ 'ਚ ਵੀ ਆਉਂਦਾ ਹੈ ਨਾ, ਫਿਰ ਅਗਲੇ ਨੂੰ ਸਹੀ ਰਾਏ ਦਿਆ ਕਰੋ ਬਈ, ਅਗਲੇ ਨੂੰ ਗਾਈਡੈਂਸ ਸਹੀ ਦਿਓਗਾ। ਪੈਸੇ ਤਾਂ ਅਗਲੇ ਨੇ ਲਾਉਣੇ ਆ, ਆਪਾਂ ਥੋੜ੍ਹੀ ਆਪਦੀ ਜੇਬ 'ਚੋਂ ਲਾਉਣੇ ਆ। ਚਲੋ ਮੈਨੂੰ ਕੋਈ ਮੈਂ ਨਹੀਂ ਵੀ ਸਾਰਾ ਮੈਂ ਬਾਹਲਾ ਸਿਆਣਾ, ਪਰ ਫਿਰ ਵੀ ਆਪਾਂ ਨੂੰ ਇਹ ਚੀਜ਼ ਦਾ ਤਾਂ ਪਤਾ ਨਾ ਵੀ ਯਾਰ ਇਹਨਾਂ ਨੂੰ ਲੋੜ ਕਿਹੜੀ ਚੀਜ਼ ਦੀ ਆ। ਹੁਣ ਇਕੱਲੇ ਮਿਨਰਲ ਮਿਕਸਚਰ ਨਾਲ ਇਹਨਾਂ ਨੇ ਰਹਿਣਾ ਨਹੀਂ ਗਾ, ਇਕੱਲੇ ਮਿਨਰਲ ਮਿਕਸਚਰ ਨਾਲ ਇਹਨਾਂ ਨੇ ਨਹੀਂ ਰਹਿਣਾ ਗਾ, ਇਹਨਾਂ ਨੂੰ ਬਾਈਪਾਸ ਫੈਟ ਦੀ ਲੋੜ ਆ ਬਈ। ਇਹਨਾਂ ਨੂੰ ਅੱਜ ਦੱਸਿਆ, ਠੀਕ ਹੈ। ਅਤੇ ਹੁਣ ਚਲੋ ਇੰਨੀ ਦੂਰ ਮੈਂ ਤਾਂ ਨਹੀਂ ਵਾਰੀ ਵਾਰੀ ਆਉਣਾ ਗਾ, ਪਰ ਫਿਰ ਵੀ ਮੈਂ ਇਹਨਾਂ ਨੂੰ ਇਹ ਕਿਹਾ ਵੀ ਤੁਸੀਂ ਦੋ ਮਹੀਨੇ ਇਹਨਾਂ ਨੂੰ ਇਹਨਾਂ ਦੀ ਸੇਵਾ ਕਰਕੇ ਉਹ ਤੋਂ ਬਾਅਦ ਏ ਆਈ ਕਰਾਇਓ ਜੇ, ਉਦੋਂ ਨੂੰ ਗਰਮੀ ਸ਼ੁਰੂ ਹੋ ਜਾਣੀ ਆ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ ਵੀ ਇਹ ਗਾਵਾਂ ਗੱਭਣ ਹੋ ਜਾਣ, ਠੀਕ ਹੈ। ਪਰ ਜਿਹੜਾ ਜਿਹੜਾ ਸਾਰਾ ਸੀਜ਼ਨ ਸੀ ਉਹ ਇਹਨਾਂ ਦਾ ਟੱਪ ਗਿਆ, ਠੀਕ ਹੈ। ਅਤੇ ਗਾਂ ਸਿਰਫ ਇੱਕ ਗੱਭਣ ਹੋਈ ਆ, ਦੇਖ ਲਓ ਤੁਸੀਂ, ਉਹ ਸਾਹਮਣੇ ਗਾਂ ਗੱਭਣ ਹੋਈ ਆ। ਅਤੇ ਹੁਣ ਜਦੋਂ ਚਾਰ ਪਸ਼ੂ ਅਗਲੇ ਦੇ ਰਿਪੀਟਰ ਖੜ੍ਹੇ ਹੋਣ, ਦੋ ਝੋਟੀਆਂ, ਚਲੋ ਉਹਨਾਂ ਦੇ ਵੀ ਬੰਦਾ ਕੀ ਪੈਸੇ ਲਾਊਗਾ, ਜਦੋਂ ਇਹਨਾਂ ਇਹਨਾਂ ਵੱਲੋਂ ਜੇ ਪਾਸਿਓਂ ਬੰਦੇ ਨੂੰ ਐਂ ਹੋਊਗਾ ਵੀ ਯਾਰ ਇਹ ਗੱਭਣ ਹੋਊਗਾ ਤਾਂ ਫੇਰ ਹੀ ਉੱਧਰ ਜਾਣ ਨੂੰ ਜੀਅ ਕਰੂਗਾ, ਤਾਂ ਹੀ ਉਹ ਝੋਟੀਆਂ ਲਿੱਸੀਆਂ, ਠੀਕ ਹੈ। ਦੁੱਧ ਤੋਂ ਤਾਂ ਖਰਚਾ ਘਰ ਦਾ ਹੀ ਨਹੀਂ ਨਿਕਲ ਰਿਹਾ, ਮਤਲਬ ਆਪ ਦਾ ਹੀ ਖਰਚਾ ਨਹੀਂ ਨਿਕਲ ਰਿਹਾ ਅਤੇ ਘਰੇ ਬੰਦਾ ਆਪਦੇ ਕੋਲੋਂ ਪੈਸੇ ਲਾਉਂਦਾ ਨਹੀਂ। ਹਰੇਕ ਬੰਦੇ ਦਾ ਬਈ ਅੱਜ ਕੱਲ੍ਹ ਹੁਣ ਕਾਰੋਬਾਰ ਤੁਹਾਨੂੰ ਪਤਾ ਦੁੱਧ 'ਤੇ ਬਹੁਤ ਬੰਦੇ ਆਪਦਾ ਘਰ ਚਲਾਈ ਜਾਂਦੇ ਆ। ਅਤੇ ਮੈਂ ਆਪਦੇ ਡਾਕਟਰ ਵੀਰਾਂ ਨੂੰ ਕਹਿੰਦਾ ਵੀ ਸਾਥ ਦਿਆ ਕਰੋ ਲੋਕਾਂ ਦਾ ਬਈ, ਜੇ ਇਹ ਪਸ਼ੂ ਹੈ ਤਾਂ ਫੇਰ ਹੀ ਆਪਣਾ ਕੰਮ ਹੈ।
ਠੀਕ ਹੈ, ਚਲੋ ਪੈਸੇ ਹਰੇਕ ਹੀ ਲੈਂਦਾ, ਮੈਂ ਵੀ ਫ੍ਰੀ ਕੰਮ ਨਹੀਂ ਕਰਦਾ ਗਾ, ਹਰੇਕ ਬੰਦਾ ਪੈਸੇ ਲੈ ਕੇ ਹੀ ਕੰਮ ਕਰਦਾ, ਪਰ ਫਿਰ ਵੀ ਸਹੀ ਗਾਈਡੈਂਸ ਦਿਆ ਕਰੋ ਯਾਰ ਵੀ ਜਿਹੜੀ ਚੀਜ਼ ਦੀ ਪਸ਼ੂ ਨੂੰ ਲੋੜ ਆ ਆਪਾਂ ਨੂੰ ਦੀਂਹਦੀ ਆ। ਹੁਣ ਆਹ ਮੰਨ ਲਓ ਆਹ ਗਾਂ ਵਧੀਆ, ਇਹ ਵੈੜ ਸਹੀ ਹੈ, ਚਲੋ ਕੁਦਰਤੀ ਰਿਪੀਟ ਕਰ ਗਈ, ਇਹਨੂੰ ਸੂਈ ਨੂੰ ਵੀ ਬਾਹਲਾ ਟਾਈਮ ਨਹੀਂ ਹੋਇਆ, ਠੀਕ ਹੈ, ਇਹਨੂੰ ਆਪਾਂ ਮੰਨ ਸਕਦੇ ਹਾਂ ਵੀ ਇਹ ਗਾਂ ਦੀ ਸਿਹਤ ਸਹੀ ਹੈ। ਪਰ ਆਹ ਤਾਂ ਹੁਣ ਆਪਾਂ ਨੂੰ ਦੀਂਹਦੀਆਂ ਵੀ ਆਹ ਹੁਣ ਗੱਭਣ ਹੋਣ ਵਾਲੀ ਗਾਂ ਥੋੜ੍ਹੀ, ਹੱਡ ਤਾਂ ਨਿਕਲੇ ਪਏ ਆ ਬਾਈ ਅੰਦਰੋਂ। ਮੈਂ ਚੈੱਕ ਕੀਤੀ ਆ, ਗਾਂ ਐ ਜਮਾਂ ਸੁੱਕੀ ਸੜੀ ਪਈ ਆ ਅੰਦਰੋਂ ਵੀ, ਠੀਕ ਆ। ਆਹ ਗਾਂ ਠੀਕ ਸੀ ਅੰਦਰੋਂ, ਠੀਕ ਹੈ। ਇਹਨਾਂ ਨੇ ਮੈਨੂੰ ਕਿਹਾ ਇਹ ਆਈ ਕਰਦੇ, ਥੋੜ੍ਹਾ ਜਿਹਾ ਵਜਨ ਹੈਗਾ ਗਾਂ ਦਾ, ਚਲੋ ਆਪਾਂ ਕੀਤੀ ਹੈ, ਪਰ ਫਿਰ ਵੀ ਇਹਨੂੰ ਮੈਂ ਨਾਲ ਬਾਈਪਾਸ ਫੈਟ ਸ਼ੁਰੂ ਕਰਾਤੀ ਹੈ। ਅੰਦਰੋਂ ਸਾਫ਼ ਸੀ ਗਾਂ, ਇਨਫੈਕਸ਼ਨ ਕੋਈ ਹੈ ਨਹੀਂ ਸੀ, ਨਹੀਂ ਆਪਾਂ ਇਹਦੇ ਦਵਾਈ ਭਰਨੀ ਸੀਗੀ, ਠੀਕ ਆ। ਆਹ ਗਾਂ ਦੇ ਟੀਕਾ ਭਰਾਇਆ ਵਿਆ ਇਹਨਾਂ ਨੇ, ਇਹਦੀ ਇਹਦਾ ਵੀ ਮੈਨੂੰ ਵਜਨ ਨਹੀਂ ਪੂਰਾ ਲੱਗ ਰਿਹਾ, ਠੀਕ ਹੈ। ਟਾਈਮ ਲੱਗੂਗਾ ਜੀ ਪੂਰਾ, ਇਹਨਾਂ ਨੂੰ ਘੱਟੋ ਘੱਟ ਦੋ ਤਿੰਨ ਮਹੀਨੇ ਸੈੱਟ ਹੋਣ 'ਤੇ ਲੱਗਣਗੇ, ਫੇਰ ਕਿਤੇ ਜਾ ਕੇ ਪਸ਼ੂ ਗੱਭਣ ਹੋਣਗੇ, ਠੀਕ ਹੈ। ਜੇ ਇਹੀ ਬਾਈ ਨੇ ਉਹ ਜਨਵਰੀ ਮੰਨ ਕੇ ਚੱਲੋ ਨਵੰਬਰ ਦਸੰਬਰ 'ਚ ਇਹਨਾਂ ਨੂੰ ਸਪਲੀਮੈਂਟ ਵਗੈਰਾ ਉਹ ਜਿਹਾ ਦਵਾਇਆ ਹੁੰਦਾ, ਦਵਾਈ ਦਵਾਈ ਭਰ ਕੇ, ਠੀਕ ਹੈ, ਟਰੀਟਮੈਂਟ ਹਾਰਮੋਨ ਲਾ ਕੇ ਕੀਤਾ ਹੁੰਦਾ, ਤਾਂ ਹੁਣ ਨੂੰ ਪਸ਼ੂ ਗੱਭਣ ਹੁੰਦੇ। ਹੁਣ ਸਾਰਾ ਸੀਜ਼ਨ ਲੰਘ ਗਿਆ, ਹੁਣ ਤਾਂ ਗਰਮੀ ਸ਼ੁਰੂ ਹੋ ਗਈ ਹੈ, ਗਾਂਹ ਦਿੱਕਤ ਆਊਗੀ, ਕਿਉਂ ਵਧਣਾ ਹੀ ਹੈ ਕੰਮ, ਗਾਂਹ ਇਹਨਾਂ ਨੇ ਹੌਂਕਣ ਲੱਗ ਜਾਣਾ ਪਸ਼ੂ ਨੂੰ। ਉਹ ਖੁਰਾਕ ਵੀ ਨਹੀਂ ਆਪਾਂ ਗਰਮੀ 'ਚ ਉਨੀ ਪਾ ਸਕਦੇ, ਆਪਣੇ ਆਪ ਦੇ 'ਤੇ ਹੀ ਲੈ ਲਓ। ਸਿਆਲ 'ਚ ਬੰਦਾ ਮੋਟਾ ਹੀ ਹੁੰਦਾ, ਸਿਆਲ 'ਚ ਹੋ ਜਾਂਦਾ, ਸਿਆਲ 'ਚ ਹੀ ਤੁਸੀਂ ਖੁਰਾਕ ਖਾ ਸਕਦੇ ਆ, ਗਰਮੀ 'ਚ ਨਹੀਂ। ਗਰਮੀ 'ਚ ਹੁਣ ਜੇ ਇਹਨਾਂ ਨੂੰ ਜ਼ਿਆਦਾ ਖੁਰਾਕ ਦੇਵਾਂਗੇ, ਜ਼ਿਆਦਾ ਹੌਂਕਣਗੀਆਂ ਜੀ, ਠੀਕ ਹੈ। ਇਹ ਚੀਜ਼ ਥੋੜ੍ਹਾ ਜਿਹਾ ਗਰਮੀ 'ਚ ਆਪਾਂ ਨੂੰ ਮੇਨਟੇਨ ਕਰਨਾ ਇਹਨਾਂ ਨੂੰ ਔਖਾ ਹੋ ਜਾਣਾ। ਆਪਣੇ ਕੋਲੇ ਸਿਰਫ ਇੱਕ ਪੰਦਰਾਂ ਵੀਹ ਦਿਨ ਹੀ ਰਹਿ ਗਏ ਆ ਬਾਈਆਂ ਕੋਲੇ, ਇੰਨੇ ਚਿਰ 'ਚ ਇਹਨਾਂ ਨੇ ਸੈੱਟ ਨਹੀਂ ਹੋਣਾ, ਇਹ ਲੰਮਾ ਟਾਈਮ ਲੈ ਜਾਣਗੀਆਂ ਹੁਣ ਗਾਵਾਂ, ਠੀਕ ਆ। ਗਾਂਹ ਜਾ ਕੇ ਕਿਤੇ ਇਹਨਾਂ ਦੀ ਸੈਟਿੰਗ ਹੋਊਗੀ, ਹਾਂ ਬਾਈਪਾਸ ਫੈਟ ਪਾਈ ਜਾਣਗੇ ਤਾਂ ਗਾਵਾਂ ਗੱਭਣ ਹੋ ਜਾਣਗੀਆਂ, ਐਡੀ ਗੱਲ ਨਹੀਂ ਗੀ ਕੋਈ। ਪਰ ਦੇਖੋ ਆਪਾਂ ਨੂੰ ਪਤਾ ਵੀ ਭਲਾ ਦੁੱਧ ਉਹ ਤਿੰਨ ਕਿੱਲੋ ਹੀ ਦੇ ਰਹੀਆਂ, ਪਰ ਕਿਸੇ ਚੀਜ਼ ਦੀ ਘਾਟ ਤਾਂ ਹੈ ਨਾ, ਬਾਈਪਾਸ ਫੈਟ ਦੀ ਘਾਟ ਉਹਨਾਂ ਨੂੰ ਹੈਗੀ ਆ, ਤਾਂ ਕਰਕੇ ਇਹ ਦਿੱਕਤ ਇਹਨਾਂ ਦੀ ਇੰਨੀ ਵਧੀ ਆ ਜੀ, ਠੀਕ ਹੈ। ਆਪ ਵਿਚਾਰਾ ਬਾਈ ਦਾਖਲ ਹੈ ਹੋਸਪਿਟਲ 'ਚ, ਇਹ ਮੁੰਡਾ ਮੈਨੂੰ ਨਾਲ ਲੈ ਕੇ ਆਇਆ ਸੀ, ਟੀਕਾ ਭਰਨ ਆਏ ਸੀ ਅਸੀਂ ਅੱਜ, ਮੰਨ ਲਓ ਪਸ਼ੂ ਦੇਖਣ ਹੀ ਆਏ ਸੀਗੇ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਇਹ ਚੀਜ਼ ਦਾ ਵੀ ਪਤਾ ਨਹੀਂ ਸੀਗਾ ਵੀ ਯਾਰ ਆਹ ਗਾਂ ਹੀਟ 'ਚ ਨਹੀਂ, ਥੋੜ੍ਹੀ ਆਪ ਦੀ ਵੀ ਇਹਨਾਂ ਦੀ ਹੈਗੀ ਆ ਬਈ ਜਿਹੜੀ ਦਿੱਕਤ। ਇਹਨਾਂ ਨੇ ਮੈਨੂੰ ਆਹ ਗਾਂ ਕਹਿੰਦੇ ਸੀ, ਕਹਿੰਦੇ ਆਹ ਗਾਂ ਹੀਟ 'ਚ ਆ, ਪਰ ਇਹ ਜਮਾਂ ਹੀ ਹੀਟ 'ਚ ਨਹੀਂ ਸੀ, ਗਾਂ ਦੋ ਨੰਬਰ ਵਾਲੀ ਹੀਟ 'ਚ ਸੀ। ਦੇਖੋ ਤੁਸੀਂ ਵੀ ਅਵੇਅਰਨੈਸ ਦੀ ਵੀ ਕਮੀ ਹੈਗੀ ਹੈ ਥੋੜ੍ਹਾ ਜਿਹਾ ਆਪਦੇ 'ਚ ਵੀ ਇਹਨਾਂ 'ਚ ਮੰਨ ਲਓ ਕਮੀ ਤਾਂ ਹੈਗੀ ਹੈ, ਇਕੱਲੇ ਡਾਕਟਰ ਨੂੰ ਨਹੀਂ ਆਪਾਂ ਕਹਿ ਸਕਦੇ, ਪਰ ਫਿਰ ਵੀ ਮੰਨ ਲਓ ਸਪਲੀਮੈਂਟ ਇਹ ਜਿਵੇਂ ਕਹਿੰਦਾ ਵੀ ਦੇ ਰਹੇ ਆ, ਪਰ ਉਵੇਂ ਇਹਨਾਂ ਦਾ ਸਕਸੈਸ ਨਹੀਂ ਗਾ ਕੰਮ। ਧੰਨਵਾਦ ਜੀ, ਵੀਡੀਓ ਨੂੰ ਕਰਿਆ ਕਰੋ ਸ਼ੇਅਰ ਵੱਧ ਤੋਂ ਵੱਧ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀ ਕਿਵੇਂ ਲੱਗਦੀਆਂ ਆਪਣੀਆਂ ਵੀਡੀਓ। ਚੈਨਲ ਨੂੰ ਆਪਣੇ ਜੋ ਕਰਿਓ ਜੀ ਸਬਸਕ੍ਰਾਈਬ, ਨਵੀਆਂ ਵੀਡੀਓ ਦੇਖਣ ਲਈ ਬੈਲ ਦਾ ਬਟਨ ਜ਼ਰੂਰ ਦਬਾਇਓ ਜੀ। ਧੰਨਵਾਦ।